ਸੱਚੀ ਗੱਲ ਦੋਸਤੋ ਮੈਂ ਰੱਬੀ ਕੰਦੂਲਾ ਸਾਡੇ ਸਾਰਿਆਂ ਦੇ ਦਿਲਾਂ 'ਚ ਚੱਲਦਾ ਪਿਆ ਇੱਕ ਨਫ਼ਰਤ ਜੀ ਪੈਦਾ ਹੋ ਰਹੀ ਆ ਹਿੰਦੂ ਸਿੱਖਾਂ ਨੂੰ ਦੇਖ ਕੇ ਸਿੱਖ ਹਿੰਦੂਆਂ ਨੂੰ ਦੇਖ ਕੇ ਵੇ ਕੈਨੇਡਾ 'ਚ ਮੰਦਿਰ ਤੇ ਹਮਲਾ ਹੋ ਗਿਆ ਫਿਰ ਗੁਰਦੁਆਰੇ ਤੇ ਹਮਲਾ ਹੋ ਗਿਆ ਨਫ਼ਰਤ ਜਿਹੜੀ ਆ ਉਹ ਬਿਲਡ ਹੋ ਰਹੀ ਆ ਹਰ ਕਹੇ ਦੂੰ ਪਰ ਇਹ ਸਚਾਈ ਨਹੀਂ ਹੈਗੀ ਨਾ ਤਾਂ ਹਮਲਾ ਹੋਇਆ ਮੈਂ ਤੁਹਾਨੂੰ ਇਹ ਗੱਲ ਅਸਲ ਕਹਾਣੀ ਕੀ ਹੋਇਆ ਕੈਨੇਡਾ 'ਚ ਉਹ ਮੈਂ ਦੱਸਦਾ ਕੈਨੇਡਾ ਦੇ ਵਿੱਚ ਹਰ ਸਾਲ ਨਵੰਬਰ ਵਿੱਚ ਇੱਕ ਲਾਈਫ ਸਰਟੀਫਿਕੇਟ ਬਣਦੇ ਆ ਲਾਈਫ ਸਰਟੀਫਿਕੇਟ ਦਾ ਮਤਲਬ ਹੁੰਦਾ ਵੀ ਜਿਹੜੇ ਬੰਦੇ ਇੰਡੀਆ ਤੋਂ ਗਏ ਨੇ ਉੱਥੇ ਇੱਥੇ ਚਾਹੇ ਸਰਕਾਰੀ ਜੋਬ ਕਰਦਾ ਹੋਵੇ ਕੋਈ ਵੀ ਜੋਬ ਕਰਦੇ ਨੇ ਉਹਨਾਂ ਦੀ ਪੈਨਸ਼ਨ ਹੈ ਉਹ ਕੀ ਉਹ ਬੰਦਾ ਜਿੰਦਾ ਆ ਉਹਨੂੰ ਤਾਂ ਉਹ ਪੈਨਸ਼ਨ ਮਿਲਦੀ ਰਹੂਗੀ ਜੇ ਉਹ ਬੰਦਾ ਉਧਰ ਮਰ ਗਿਆ ਤਾਂ ਉਹ ਪੈਨਸ਼ਨ ਜਿਹੜੀ ਉਹ ਬੰਦ ਹੋ ਜੂਗੀ ਇਸ ਚੱਕਰ 'ਚ ਜਿੰਨੇ ਸਾਡੇ ਬਜ਼ੁਰਗ ਸੀ ਉਹ ਗੌਰ ਮੰਦਰ 'ਚ ਗਏ ਸੀ ਗੌਰ ਮੰਦਰ ਜਿਹੜਾ ਆ ਈਸਟ ਬ੍ਰੈਂਟਨ ਦੀ ਇੱਕ ਵੱਡੀ ਪਲੇਸ ਆ ਜਿੱਥੇ ਕਿਉਂਕਿ ਲੋਕ ਜ਼ਿਆਦਾ ਹੁੰਦੇ ਨੇ ਇਸ ਲਈ ਜਿਹੜੀ ਇੰਡੀਅਨ ਐਂਬੈਸੀ ਆ ਉਹਨੇ ਉਹ ਜਗ੍ਹਾ ਚੁਣੀ ਉਸ ਤੋਂ ਬਾਅਦ ਡਿਕਸੀ ਗੁਰਦੁਆਰਾ ਸੀ ਜਿੱਥੇ ਇਹ ਹੋਣਾ ਸੀ ਕਿਉਂਕਿ ਟ੍ਰਾਂਟੋ ਅੰਬੈਸੀ ਬਹੁਤ ਦੂਰ ਪੈਂਦੀ ਆ ਸਾਰੇ ਬਜ਼ੁਰਗ ਉੱਥੇ ਨਹੀਂ ਜਾ ਸਕਦੇ ਇਸ ਲਈ ਥੋੜੇ ਥੋੜੇ فاਸਲੇ ਨਾਲ ਇਹ ਕੈਂਪ ਲਾਏ ਜਾਂਦੇ ਆ ਇੰਡੀਅਨ ਅੰਬੈਸੀ ਵੱਲੋਂ ਲਾਈਫ ਸਰਟੀਫਿਕੇਟ ਦੇਣ ਲਈ ਵੀ ਬੰਦਾ ਜੀਂਦਾ ਹੈ ਤੌਰੀ ਪੈਨਸ਼ਨ ਚੱਲਦੀ ਰਹੇ ਉਧਰੋਂ ਕੁਝ ਬੰਦੇ ਜਦੋਂ ਇਹ ਕੈਂਪ ਲੱਗਿਆ ਅੰਬੈਸੀ ਦਾ ਤਾਂ ਅੰਬੈਸੀ ਦੇ ਅਗੇਂਸਟ ਵੀ ਜਿਹੜੇ ਕੈਨੇਡਾ ਦੇ ਵਿੱਚ ਕਤਲ ਹੋਏ ਨੇ ਕੁਝ ਸਿੱਖ ਜਿਹੜੇ ਸੀਗੇ ਉਹ ਪ੍ਰੋਟੈਸਟਰ ਉਹਨਾਂ ਨੇ ਉੱਥੇ ਪ੍ਰੋਟੈਸਟ ਕੀਤਾ ਸੜਕ ਤੇ ਖੜੇ ਹੋ ਕੇ ਮੰਦਰ ਤੋਂ ਦੂਰ ਇੱਥੇ ਸਿੱਖ ਪ੍ਰੋਟੈਸਟਰ ਨੇ ਇੱਥੇ ਮੰਦਿਰ ਦੀ ਪਾਰਕਿੰਗ ਹੈ ਅੱਗੇ ਮੰਦਿਰ ਹੁਣ ਅੰਦਰੋਂ ਕੋਣ ਨਿਕਲਦਾ ਅੰਦਰੋਂ ਨਿਕਲਦੇ ਨੇ ਕੁਝ ਯੰਗ ਬੰਦੇ ਉਹ ਆਉਂਦੇ ਨੇ ਬਾਹਰ ਬਾਹਰ ਆ ਕੇ ਉਹ ਜਿਹੜੇ ਉਹਨਾਂ ਨਾਲ ਬਹਿਸ ਸ਼ੁਰੂ ਹੋ ਜਾਂਦੀ ਹੈ ਜਿਹੜੇ ਉੱਥੇ ਪ੍ਰੋਟੈਸਟਰ ਖੜੇ ਨੇ ਹਾਲਾਂਕਿ ਪ੍ਰੋਟੈਸਟਰ ਸ਼ਾਂਤੀ ਨਾਲ ਖੜੇ ਨੇ ਤੇ ਆਪਣਾ ਪ੍ਰੋਟੈਸਟ ਕਰ ਰਹੇ ਨੇ ਚਲੋ ਇਹ ਹੋ ਗਈ ਬਹਿਸ ਸ਼ੁਰੂ ਹੋ ਗਈ ਉਹਨਾਂ ਚੋਂ ਇੱਕ ਬੰਦੇ ਜਿਹੜੇ ਮੰਦਿਰ ਚੋਂ ਆਏ ਨੇ ਉਹਨਾਂ ਨੇ ਇੱਕ ਸਿੱਖ ਨੂੰ ੱੱਕਾ ਮਾਰਿਆ ਹੁਣ ਉਹ ਜਿਹੜਾ ਸਾਡੇ ਉਹਨਾਂ ਨੇ ਵੀ ੱੱਕਾ ਮਾਰਿਆ ਹੁਣ ੱੱਕਾ ਮੁਕਕੀ ਸ਼ੁਰੂ ਹੋ ਗਈ ਉਹਨਾਂ ਨੇ ਜਿਹੜੇ ਸੀ ਡੰਡੇ ਹੋ ਗਏ ਸ਼ੁਰੂ ਚਲੋ ਡਾਂਗਾ ਵਰਪੀਆਂ ਇੱਕ ਦੂਏ ਤੇ ਜੇ ਹੁਣ ਡਾਂਗਾ ਵਰ ਵਰਪੀਆਂ ਨੇ ਪ੍ਰੋਟੈਸਟਰ ਨੇ ਤੁਸੀਂ ਅੰਦਰੋਂ ਆਇਓ ਲੜਨ ਤਾਂ ਫਿਰ ਲੜੋ ਸਿਰ ਪਾੜੋ ਤੇ ਗੱਲ ਖਤਮ ਕਰੋ ਯਾਰ ਇਹ ਬੰਦੇ ਹੁਣ ਭੱਜ ਕੇ ਮੰਦਿਰ ਚ ਚਲੇ ਗਏ ਮੰਦਿਰਾਂ ਨੂੰ ਪਾਰਕਿੰਗ ਚ ਗਏ ਉੱਥੇ ਵੀ ਹੋਈ ਹਨਾ ਆਪਸ ਚ ਹੱਤਾ ਵੀ ਹੁਣ ਅੰਦਰ ਚਲੇ ਗਏ ਤੇ ਅੰਦਰ ਜਾਣ ਤੋਂ ਬਾਅਦ ਇਹ ਰੌਲਾ ਪੈਗਾ ਵੀ ਮੰਦਿਰ ਤੇ ਹਮਲਾ ਹੋ ਗਿਆ ਜਦ ਕਿ ਇਸ ਘਟਨਾ ਦਾ ਮੰਦਿਰ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀ ਹੁਣ ਵੈਸੇ ਤਾਂ ਇਹ ਜਿਹੜੀ ਗੱਲ ਸੀਗੀ ਇਹ ਬਜ਼ੁਰਗਾਂ ਦੀ ਕਿਉਂਕਿ ਮੰਦਰ ਦੇ ਅੰਦਰ ਜਿਹੜੇ ਸੀ ਸਾਡੇ ਹੀ ਬਜ਼ੁਰਗ ਨੇ ਔਰ ਬਹੁਤ ਹੀ ਤਾਦਾਦ ਵਿੱਚ ਉਹ ਸਿੱਖੇ ਹੀ ਸੀਗੇ ਜਿਹੜੇ ਆਪਣਾ ਲਾਈਫ ਸਰਟੀਫਿਕੇਟ ਬਣਾਉਣ ਆਏ ਸੀ ਅੰਬੈਸੀ ਤੋਂ ਤੇ ਬਜ਼ੁਰਗ ਅੰਦਰ ਸੀ ਵੱਡਾ ਸਵਾਲ ਇਹ ਹੈ ਵੀ ਜਿਹੜੇ ਇਹ ਬੰਦੇ ਅੰਦਰ ਆਏ ਜਿਹੜੇ ਕਿ ਬਾਹਰ ਡੰਡੇ ਲੈ ਕੇ ਨਿਕਲੇ ਤੇ ਹੱਥ 'ਚ ਝੰਡਾ ਫੜ ਕੇ ਸਾਡੇ ਦੇਸ਼ ਦਾ ਬਾਹਰ ਆਏ ਨੇ ਇਹ ਬੰਦੇ ਕੌਣ ਨੇ ਅੰਦਰ ਤਾਂ ਬਜ਼ੁਰਗ ਨੇ ਜਿਹੜੇ ਆਪਣਾ ਲਾਈਫ ਸਰਟੀਫਿਕੇਟ ਬਣਾਉਣਾਏ ਨੇ ਆਪਣੀ ਪੈਨਸ਼ਨਾਂ ਵਾਸਤੇ ਇਹ ਬੰਦੇ ਜਿਹੜੇ ਆਏ ਨੇ ਇਹ ਮੰਦਰ ਵਾਲਿਆਂ ਨੂੰ ਵੀ ਨਹੀਂ ਪਤਾ ਉਹਨਾਂ ਨੇ ਆਪਣੇ ਲੈਟਰ 'ਚ ਲਿਖਿਆ ਨੌਨ ਪਰਮਿਟਿਡ ਠੀਕ ਹੈ ਜਿਹੜੇ ਵੀ ਇਹ ਬੰਦਿਆਂ ਨੂੰ ਅਲਾਉ ਹੀ ਨਹੀਂ ਹੈਗਾ ਇਸ ਮੰਦਰ ਦੇ ਪ੍ਰੀਮੀਸ 'ਚ ਆਉਣਾ ਅੱਛਾ ਇਹਨਾਂ ਬੰਦਿਆਂ ਨੇ ਹੁਣ ਚਲੋ ਜੋ ਵੀ ਕੁੱਟਕਟਾਪਾ ਹੋਇਆ ਅੰਦਰ ਜਾ ਕੇ ਪੁਜਾਰੀ ਨੂੰ ਕਿਹਾ ਪੁਜਾਰੀ ਪਹਿਲੇ ਹੀ ਤਿਆਰ ਬੈਠਾ ਹੈ ਉਹ ਜਾ ਕੇ ਬੋਲਣ ਲੱਗ ਗਿਆ ਵੀ Hindu ਮੰਦਰ ਤੇ ਹਮਲਾ ਹੋ ਗਿਆ ਇਕੱਠੇ ਹੋ ਜਾਓ ਅਲੱਗ-ਅਲੱਗ ਰਵਾਂਗੇ ਤਾਂ ਮਾਰੇ ਜਾਵਾਂਗੇ ਇਕੱਠੇ ਰਹਾਂਗੇ ਤਾਂ ਹਥਿਆਰ ਚੱਕ ਲਓ ਹੁਣ ਟਾਈਮ ਆ ਗਿਆ ਉਹ ਯਾਰ ਕਿਹੜੀ ਕੰਟਰੀ ਬੈਠੇ ਹੋ ਕੀ ਕਰਨ ਗਏ ਉੱਥੇ ਕੰਮ ਧੰਦੇ ਕਰਨ ਗਏ ਹਾਂ ਮੈਂ ਉਸ ਪੁਜਾਰੀ ਨੂੰ ਸਵਾਲ ਹੈ ਜਿਹੜੇ ਇਹ ਗੱਲ ਕਰਦੇ ਨੇ ਮਾਣਾ ਨੂੰ ਕਹਿਣਾ ਬਈ ਚਾਈਨਾ ਦਾ ਘੁੱਸਦਾ ਪਿਆ ਦੇਸ਼ ਦੇ ਅੰਦਰ ਤੁਹਾਡੇ ਆਪਣੇ ਦੇਸ਼ ਦਾ ਬਾਰਡਰ ਤਾਂ ਸਿਕਿਉਰ ਨਹੀਂ ਹੈਗਾ ਤੁਸੀਂ ਜਾ ਕੇ ਕਿੱਥੇ ਬਚਾਉਨੇ ਫਿਰਦੇ ਹੋ ਦੇਸ਼ ਨੂੰ ਇੱਥੇ ਆਓ ਨਾ ਲੜੋ ਨਾ ਜੇ ਐਨਾ ਹੀ ਦੇਸ਼ ਨਾਲ ਪਿਆਰ ਹੈ ਤਾਂ ਕੈਨੇਡਾ 'ਚ ਕੀ ਕਰਦੇ ਹੋ ਯਾਰ ਇੱਥੇ ਆਓ ਇੱਥੇ ਆਪਾਂ ਮਿਲ ਕੇ ਲੜਦੇ ਆ ਆਪਣੇ ਦੇਸ਼ ਨੂੰ ਬਚਾਉਂਦੇ ਆ ਸਾਡਾ ਦੇਸ਼ ਐ ਦੀ ਧਰਤੀ ਨੂੰ ਬਚਾਉਣਾ ਸਾਡਾ ਫਰਜ਼ ਐ ਬੈਠੇ ਹੋ ਕੈਨੇਡਾ ਚ ਰਹਿਣਾ ਉੱਥੇ ਐ ਬੱਚੇ ਉੱਥੇ ਪਾਲਣੇ ਐ ਪੈਸੇ ਉੱਥੋਂ ਕਮਾਉਣੇ ਐ ਉੱਥੇ ਪਾਰਟੀਆਂ ਕਰਨੇ ਐ ਉੱਥੇ दारू ਪਣੀ ਉੱਥੇ ਯਾਸ਼ੀ ਕਰਨੀ ਦਾ ਫਿਕਰ ਤੁਹਾਨੂੰ ਕੰਟਰੀ ਦੀ ਆਪਣੀ ਦੀ ਇੱਥੇ ਸਾਡੀ ਆਰਮੀ ਲੜ ਰਹੀ ਨਾ ਆਪਣੀ ਰੋਜ਼ ਫੌਜੀ ਮਾਰ ਰਹੇ ਨੇ ਜਾਨਾਂ ਗਵਾ ਰਹੇ ਨੇ ਉਹਨਾਂ ਦਾ ਸਾਥ ਦਓ ਨਾ ਕਿ ਯਾਰ ਉਹਨਾਂ ਨੇ ਠੇਕਾ ਲਿਆ ਤੁਸੀਂ ਵਧੀਆ ਜ਼ਿੰਦਗੀ ਜੀ ਰਹੇ ਹੋ ਦੇਸ਼ ਦੀ ਗੱਲ ਕਰ ਰਹੇ ਹੋ ਇਹ ਬਾਰਡਰ 'ਚ ਬਰਫਾਂ 'ਚ ਮੀਹਾਂ 'ਚ ਪਹਾੜਾਂ 'ਚ ਸਾਡੀ ਦੇਸ਼ ਦੀ ਆਰਮੀ ਆਪਣੀਆਂ ਕੁਰਬਾਨੀਆਂ ਦੇ ਰਹੀ ਬਲੀਦਾਨ ਕਰ ਰਹੀ ਆ ਲਗਾਤਾਰ ਲੜ ਰਹੀ ਆ ਇਹਨਾਂ ਨੂੰ ਇਹਨਾਂ ਨਾਲ ਆਓ ਹੈਲਪ ਕਰੋ ਖੜੋ ਨਾਲ ਆ ਕੇ ਐਡੀ ਜਵਾਨੀ ਐ ਐਡਾ ਖੂਨ ਐ ਚਲੋ ਮੁੱਦੇ 'ਤੇ ਆਉਣੇ ਫਿਰ ਹੁਣ ਜਿਹੜੀ ਗੱਲ ਐ ਉਥੇ ਖਤਮ ਹੋ ਜਾਂਦੀ ਪੁਜਾਰੀ ਨਾ ਕੇ ਬਿਆਨ ਦਿੱਤਾ ਅੱਛਾ ਮੰਦਰ ਜੀ ਸਭਾ ਉਹਨਾਂ ਨੇ ਪੁਜਾਰੀ ਵੀ ਕੱਢਤਾ ਉਹ ਕਹਿੰਦੇ ਇਹ ਗਲਤ ਐ ਐਦਾਂ ਤਾਂ ਗੱਲੇ ਹੀ ਨਹੀਂ ਹੈਗੀ ਹੁਣ ਕੁਝ ਪ੍ਰੋਟੈਸਟਰ ਗੜੇ ਨੇ ਕੁਝ ਅੰਦਰੋਂ ਆਏ ਨੇ ਜਿਹੜੇ ਅੰਦਰੋਂ ਆਏ ਨੇ ਉਹ ਕੌਣ ਨੇ ਕੋਈ ਨਹੀਂ ਪਤਾ ਹੱਲੇ ਤੱਕ ਨਹੀਂ ਪਤਾ ਕਿਉਂ ਆਏ ਅੰਤਰ ਇਹਦਾ ਮਤਲਬ ਕੀ ਹੈ ਤੁਸੀਂ ਸਮਝਦਾਰੋਂ ਮਤਲਬ ਇਹ ਹੈ ਵੀ ਚੀਜ਼ਾਂ ਜਿਹੜੀਆਂ ਨੇ ਉਹ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ ਦੋਸਤੋ ਇਹ ਗੱਲਾਂ ਜਿਹੜੀਆਂ ਹੋ ਰਹੀਆਂ ਹਨ ਨਿਊ ਚੈਨਲ ਧੜਾ ਧੜ ਤੁਹਾਨੂੰ ਆਪਸ ਵਿੱਚ ਲੜਾ ਰਹੇ ਨੇ ਪੜਗਾ ਰਹੇ ਨੇ ਦੋਸਤੋ ਇਹ ਗੱਲ ਦਿਲ ਚ ਨਾ ਬਿਠਾਓ ਸਾਡਾ ਭਾਈਚਾਰਾ ਖਤਮ ਨਾ ਕਰੋ ਅਸੀਂ ਮਿਲ ਕੇ ਰਹਿਣਾ ਪੰਜਾਬ 'ਚ ਯਾਰ ਅਸੀਂ ਪੂਰੇ ਦੇਸ਼ 'ਚ ਮਿਲ ਕੇ ਰਹਿਨੇ ਆ ਇਹ ਕਿਹੜੇ ਲੋਕ ਨੇ ਜਿਹੜੇ ਉੱਥੇ ਕੈਨੇਡਾ ਜਿਹਬਕ ਲੜੀ ਜਾਂਦੇ ਅਸੀਂ ਆਪਣਾ ਭਾਈਚਾਰਾ ਖਤਮ ਨਾ ਕਰੀਏ ਇਹ ਦੰਗਾ ਜਿਹੜਾ ਹੋਇਆ ਇਹ ਪਲਾਂਟ ਹੈ ਮੰਦਰ ਸਭਾ ਵਾਲੇ ਵੀ ਇਸ ਗੱਲ ਨੂੰ ਕਹਿ ਰਹੇ ਨੇ ਵੀ ਨਹੀਂ ਲੜਨਾ ਤੇ ਇਧਰੋਂ ਸਿੱਖ ਵੀ ਕਹਿ ਰਹੇ ਨੇ ਜਿਹੜੇ ਇਹ ਕੁਝ ਲੋਕ ਨੇ ਜਿਹੜੇ ਬਾੜੀ ਇਹਨਾਂ ਨੇ ਪੁੰਛ ਚੱਕੀ ਹੋਇਆ ਇਹਨਾਂ ਤੋਂ ਬਚੋ ਦੋਸਤੋ ਆਪਸੀ ਭਾਈਚਾਰਾ ਖਤਮ ਨਾ ਕਰੋ ਕੀ ਅਸੀਂ ਜਦੋਂ 20 25 50 100 ਫੈਮਲੀਆਂ ਮਾਰੀਆਂ ਜਾਣਗੀਆਂ ਉਦੋਂ ਹਟਾਂਗੇ ਯਾਰ ਹਨਾ ਮੈਂ ਇਹੀ ਰਿਕਵੈਸਟ ਕਰਦਾ ਕੋਈ ਵੀ ਮੇਰਾ ਹਿੰਦੂ ਵੀਰ ਯਾ ਸੇਖ ਵੀਰ ਇਸ ਚੀਜ਼ ਨੂੰ ਬਿਲਕੁਲ ਪਰਸਨਲ ਨਾ ਲਵੇ ਇਹ ਲੜਾਈ ਪਰਸਨਲ ਨਹੀਂ ਹੈਗੀ ਇਹ ਧਰਮ ਦੀ ਲੜਾਈ ਨਹੀਂ ਹੈਗੀ ਉੱਥੇ ਆਪਣਾ ਕੰਮ ਕਰਨ ਗਏ ਬਜ਼ੁਰਗ ਬਾਹਰ ਪ੍ਰੋਟੈਸਟਰ ਉਹ ਅੰਦਰੋਂ ਬੰਦੇ ਜਿਹੜੇ ਸੀ ਉਹ ਪਲਾਂਟਡ ਸੀਗੇ ਉਹ ਆ ਗਏ ਉਹਨਾਂ ਨੇ ਆ ਕੇ ਕਹਤਾ ਧਰਮ ਖਤਰੇ 'ਚ ਹੈ ਉੱਥੇ ਹਥਿਆਰ ਚੱਕ ਲੈ ਆਜੋ ਆਜੋ ਇਹ ਸਭ ਨਾ ਕਰੋ ਯਾਰ ਆਪਣੇ ਦੇਸ਼ 'ਚ ਥੋੜਾ ਗੰਦ ਹੈ ਜਿਹੜਾ ਉੱਥੇ ਜਾ ਕੇ ਵੀ ਸ਼ੁਰੂ ਕਰ ਲਿਆ ਸੀ ਹਨਾ ਅ ਮੇਰੀ ਹੱਥ ਜੋੜ ਕੇ ਬੇਨਤੀ ਆ ਭਰਾਵੋ ਇਹ ਨਾ ਚੀਜ਼ਾਂ ਤੋਂ ਬਚੋ ਔਰ ਜਿਹੜੇ ਵੀ ਇਹੋ ਜਿਹੀ ਗਲਤ ਨਿਊਜ਼ ਆਉਂਦੀਆਂ ਨੇ ਫੇਕ ਨਿਊਜ਼ ਨੇ ਉਹਨਾਂ ਤੋਂ ਬਚੋ